ਦਸ ਦਸ ਰੁਪਏ ਇਕੱਠੇ ਕਰਕੇ ਸਰਕਾਰ ਨੂੰ ਦਿੱਤੇ ਜਾਣਗੇ ਤਾਂ ਜੋ ਖਜ਼ਾਨਾ ਆ ਜਿਹੜਾ ਉਹ ਭਰ ਦਈਏ, ਤਾਂ ਜੋ ਸਾਨੂੰ ਸਹੂਲਤਾਂ ਮਿਲ ਸਕਣ।
ਇਹਨਾਂ ਕੋਲੇ ਹਜੇ ਇਹਨਾਂ ਦੇ ਖਜ਼ਾਨੇ ਦੇ ਵਿੱਚ ਇੰਨੇ ਪੈਸੇ ਨਹੀਂ ਹੈਗੇ, ਸੋ ਅਸੀਂ ਹੁਣ ਸਾਰੇ ਹੀ ਅਵਾਮ ਤੋਂ ਜਿਹੜੀ ਆ ਉਹ ਭੀਖ ਮੰਗ ਕੇ ਦਸ ਦਸ ਰੁਪਏ ਇਕੱਠੇ ਕਰਕੇ ਐਮਐਲਏ ਸਾਹਿਬ ਨੂੰ ਜਿਹੜੀ ਉਹ ਭੀਖ ਦੇ ਰੂਪ ਵਿੱਚ ਦੇ ਜਾਂਗੇ। ਸ਼ਾਇਦ ਇਹਨਾਂ ਦੇ ਖਰਚੇ ਪੂਰੇ ਹੋਣ 'ਚ ਕੋਈ ਪੰਜਾਬ ਦੇ ਖਜ਼ਾਨੇ 'ਚੋਂ ਕਮੀ ਰਹਿ ਗਈ ਹੋਊਗੀ। ਆਪਦੇ ਇਹਨਾਂ ਦੇ ਸਾਰੇ ਪਰਸਨਲ ਖਰਚੇ ਹੋ ਰਹੇ ਨੇ, ਵਿਆਹ ਹੋ ਰਹੇ ਨੇ, ਲਗਜ਼ਰੀ ਗੱਡੀਆਂ ਆ ਰਹੀਆਂ। ਸੋ ਹੁਣ ਇਹਨਾਂ ਦਾ ਮੁਲਾਜ਼ਮਾਂ ਦੇ ਹਿੱਤ ਲਈ ਆ ਕੇ ਐਨਐਸਕਿਊਐਫ ਅਧਿਆਪਕਾਂ ਦੇ ਲਈ ਇਹਨਾਂ ਕੋਲੇ ਤਨਖਾਹ ਨਹੀਂ ਹੈ ਪੂਰੇ ਸਕੇਲ ਦੀ ਦੇਣ ਨੂੰ, ਤਾਂ ਅਸੀਂ ਜਿਹੜਾ ਇਸ ਦੇ ਵਿੱਚ ਭੀਖ ਮੰਗਾਂਗੇ ਤੇ ਇਹ ਜਿਹੜੇ ਹੈਗੇ ਆ ਐਮਐਲਏ ਸਾਹਿਬ ਇਹਨਾਂ ਨੂੰ ਭੇਟ ਕਰਕੇ ਜਾਵਾਂਗੇ।
ਚੋਣਾਂ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਨੇ ਇੱਕ ਚੈਨਲ ਤੇ ਕਿਹਾ ਸੀ ਕਿ ਇੰਨੇ ਕਰੋੜ ਇੱਥੋਂ ਲੈ ਆਉਣਾ, ਇੰਨੇ ਕਰੋੜ ਇੱਥੋਂ ਲੈ ਆਉਣਾ, ਫਿਰ ਉਹ ਕਿੱਧਰ ਗਿਆ ਪੈਸਾ ਜਿਹੜਾ ਸਾਰਾ ਇਕੱਠਾ ਕਰਨਾ ਸੀਗਾ?
ਉਹ ਤਾਂ ਜੀ ਦੇਖੋ ਵਿਆਹਾਂ ਤੇ ਲੱਗ ਗਿਆ ਜੀ, ਇਹਨਾਂ ਦੇ ਤੇ ਟ੍ਰਿਪਸ ਤੇ ਲੱਗ ਗਏ ਜੀ ਜਿਹੜੇ ਇਹਨਾਂ ਨੇ ਲਗਾਤਾਰ ਕੀਤੇ ਐ ਇਹਨਾਂ ਨੇ, ਕਿਉਂਕਿ ਪਹਿਲਾਂ ਤਾਂ ਸਾਰਿਆਂ ਨੇ ਵਿਆਹ ਕੀਤੇ, ਫਿਰ ਮੰਗਣੇ, ਲੋਹੜੀਆਂ, ਸਭ ਕੁਝ ਕੀਤੇ ਐ।
ਆਸਟ੍ਰੇਲੀਆ ਦੀ ਟ੍ਰਿਪ ਤੇ ਲੱਗ ਗਿਆ ਜਿਹੜੀ ਭਗਵੰਤ।
ਹੋ ਸਕਦਾ ਵੀ ਉਹ ਪੈਸਾ ਆਇਆ ਜ਼ਰੂਰ ਹੋਊਗਾ, ਉਹ ਉਧਰ ਲੱਗ ਗਿਆ।
ਸਾਡੀ ਜਿਹੜੀਆਂ ਭੈਣਾਂ ਹੈਗੀਆਂ ਅੱਜ ਭੀਖ ਮੰਗਣ ਦੇ ਮਜਬੂਰ ਹੋ ਗਈਆਂ, ਸਾਡੇ ਭਰਾ ਭੀਖ ਮੰਗਣ ਦੇ ਮਜਬੂਰ ਹੋ ਗਏ।
ਇਹ ਸਰਕਾਰ ਨੂੰ ਦੇਣੇ ਆ ਪੈਸੇ।
ਇਹ ਬਿਲਕੁਲ ਜੀ ਬਿਲਕੁਲ, ਇਹ ਇਹ ਅਸੀਂ ਸਾਰਾ ਪੈਸਾ ਇਕੱਠਾ ਕਰਕੇ ਸਾਰਾ ਸਰਕਾਰ ਸੰਜੀਵ ਅਰੋੜਾ ਨੂੰ ਦੇਵਾਂਗੇ। ਉਹ ਪੈਸਾ ਜਿਹੜਾ ਹੈਗਾ ਇਹ ਆਪਣੀ ਇੱਥੇ ਜਿਹੜੀ ਵੀ ਆਪਣੀ ਐਡਵਰਟਾਈਜ਼ਮੈਂਟ ਹੈਗੀ ਆ ਉਹਨਾਂ ਤੇ ਲਾਣਗੇ।
ਇਹਨਾਂ ਨੇ ਸਾਰਾ ਪੈਸਾ ਮਸ਼ਹੂਰੀਆਂ ਤੇ, ਭੰਗੜੇ ਪਾਉਣ ਤੇ, ਦਿੱਲੀ ਜਾਣ ਤੇ, ਹੈਲੀਕਾਪਟਰ ਯੂਜ਼ ਕਰਨ ਤੇ, ਡਾਂਗਾ ਮਾਰਨ 'ਚ, ਧੱਕੇ ਦੇਣ 'ਚ, ਆਪਣੀ ਅਯਾਸ਼ੀ 'ਚ, ਸ਼ਰਾਬਾਂ ਪੀਣ 'ਚ, ਵਿਧਾਨ ਸਭਾ ਦਾ ਸੈਸ਼ਨ ਫਾਲਤੂ ਜਿਹਦੇ ਵਿੱਚ ਕੋਈ ਡਿਸੀਜਨ ਹੀ ਨਹੀਂ ਹੈਗਾ। ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਆਪਾਂ ਤੁਹਾਡੀਆਂ ਅੱਖਾਂ ਤੋਂ ਕੀ ਲੈਣਾ ਹੈਗਾ? ਭਗਵੰਤ ਮਾਨ ਜੀ ਕਹਿੰਦੇ ਆ ਕਿਸੇ ਸਟੇਜ ਤੋਂ ਕਿ ਮੈਂ ਤੇ ਕਾਮੇਡੀਅਨ ਆ, ਮੈਨੂੰ ਤੁਸੀਂ ਸੀਐਮ ਤੋਂ ਲਾਹ ਵੀ ਦੋਗੇ, ਮੈਂ ਬੰਬੇ ਜਾ ਕੇ ਪੈਸੇ ਕਮਾ ਲਾਂਗਾ। ਉਹ ਤੈਨੂੰ ਬੰਬੇ ਪੈਸੇ ਕਮਾਉਣ ਜੋਗੇ ਥੋੜੀ ਲੋਕਾਂ ਨੇ ਵੋਟਾਂ ਪਾਈਆਂ ਸੀ।
ਭਗਵੰਤ ਮਾਨ ਸਰ, ਤੁਸੀਂ ਆਪਣੇ ਸਹੁਰਿਆਂ ਦੀ ਆਵਾਜ਼ ਸੁਣ ਲਵੋ, ਜੋ ਸਾਥੀ ਉੱਥੇ ਤਨਖਾਹ ਲੈਂਦੇ ਨੇ ਉਹੀ ਪੰਜਾਬ ਦੇ ਵਿੱਚ ਪੂਰੀ ਕਰ ਦਿਓ।
ਟੈਂਕੀਆਂ ਤੋਂ ਫੜ ਫੜ ਕੇ ਥੱਲੇ ਲਾਂਦੇ ਸੀ, ਆ ਜਾ ਮੇਰੀ ਭੈਣ ਥੱਲੇ ਰੱਖੜੀ ਬਣਾ ਲਈ ਐ, ਆਂਦੀ ਪਹਿਲੀ ਕੈਬਨਿਟ 'ਚ ਤੇਰਾ ਫੈਸਲਾ ਕਰਾਂਗੇ। ਕਈ ਕੈਬਨਿਟਾਂ ਲੰਘ ਗਈਆਂ, ਕਈ ਵਿਧਾਨ ਸਭਾ ਸੈਸ਼ਨ ਲੰਘ ਗਏ, ਸਭ ਕੁਝ ਹੋ ਗਿਆ, ਪਰ ਇਹਨਾਂ ਦਾ ਨਾ ਹਰਾ ਪੈਨ ਚੱਲਿਆ, ਨਾ ਇਹਨਾਂ ਨੇ ਕੋਈ ਮੁਲਾਜ਼ਮ ਪੱਕਾ ਕੀਤਾ ਤੇ ਨਾ ਇਹਨਾਂ ਨੇ ਕਰਨਾ। ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਸਾਨੂੰ ਸੜਕਾਂ ਤੇ ਰੋਲ ਰਹੇ ਹੋ, ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਦਿਖਾ ਦਿਆਂਗੇ ਕਿ ਪੰਜਾਬੀ ਕੀ ਨੇ। ਜੇ ਅਸੀਂ ਸਰਕਾਰ ਬਣਾਉਣਾ ਜਾਣਦੇ ਹਾਂ, ਆਪਾਂ ਸਰਕਾਰ ਨੂੰ ਥੱਲੇ ਵੀ ਸੁੱਟ ਲਾਂਗੇ।
ਸ਼ਾਇਦ ਇਹਨਾਂ ਨੂੰ ਤਾਂ ਹੀ ਸੁੱਤੇ ਪਏ ਆ, ਇਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ। ਇਹ ਆਪ ਹੀ ਨਸ਼ੇ ਖਾ ਖਾ ਕੇ ਪਹਿਲਾਂ ਤਾਂ ਲੋਕ ਸਭਾ ਰਾਜ ਸਭਾ 'ਚ ਪਹੁੰਚਦੇ ਆ, ਲੋਕਾਂ 'ਚ ਵਾਅਦੇ ਕਰ ਜਾਂਦੇ ਆ, ਫਿਰ ਜਦੋਂ ਨਸ਼ਾ ਉਤਰ ਜਾਂਦਾ ਫਿਰ ਇਹ ਭੁੱਲ ਜਾਂਦੇ ਆ।
ਦੇਖੋ ਤਿੰਨ ਸਾਲ ਹੋ ਗਏ ਜਦੋਂ ਇਹ ਸਰਕਾਰ ਆਈ ਸੀ, ਇਹ ਇਹ ਕਹਿ ਕੇ ਸੱਤਾ ਦੇ ਵਿੱਚ ਆਈ ਸੀ ਕਿ ਜੀ ਅਸੀਂ ਜਿਹੜਾ ਹੈਗਾ ਵੀ ਤੁਹਾਡੇ ਆਊਟਸੋਰਸਿੰਗ ਭਰਤੀ ਬੰਦ ਕਰਾਂਗੇ, ਤੁਹਾਨੂੰ ਪੂਰੀਆਂ ਤਨਖਾਹਾਂ ਜਿਹੜੀਆਂ ਬਣਦੀਆਂ ਤਨਖਾਹਾਂ ਉਹ ਦੇਵਾਂਗੇ। ਪਰ ਅੱਜ ਇਸ ਟਾਈਮ ਇਹ ਜਿਹੜੀ ਸਰਕਾਰ ਹੈ, ਤਿੰਨ ਸਾਲ ਲੰਘ ਗਏ, ਮੀਟਿੰਗ ਤੇ ਮੀਟਿੰਗ, ਹਰ ਰੋਜ਼ਾਨਾ ਨਵਾਂ ਲਾਰਾ। ਸਾਨੂੰ ਤਿੰਨ ਸਾਲ ਹੋ ਗਏ ਇਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਨੂੰ।
ਇਹਨਾਂ ਨੇ ਚੋਣ ਨਿਸ਼ਾਨ ਝਾੜੂ ਇਸ ਕਰਕੇ ਚੁਣਿਆ ਕਿ ਜਿਹੜਾ ਪੁਰਾਣੀਆਂ ਸਰਕਾਰਾਂ ਕੋਈ ਪੈਸਾ ਛੱਡ ਗਈਆਂ, ਉਹ ਅਸੀਂ ਝਾੜੂ ਨਾਲ ਇਕੱਠਾ ਕਰ ਲਈਏ। ਉਹ ਝਾੜੂ ਨਾਲ ਇਕੱਠਾ ਕਰਕੇ ਇਹਨਾਂ ਨੇ ਆਪਣੇ ਜਿਹੜੇ ਝੋਲੇ ਭਰ ਰਹੇ।
ਟਾਈਮ ਜਿਹੜਾ ਸੀ ਇਹਨਾਂ ਦੀਆਂ ਗੱਲਾਂ 'ਚ ਆ ਕੇ ਸਾਡੀ ਅਕਲਾਂ ਤੇ ਝਾੜੂ ਵੱਜਾ ਸੀ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਉਹ ਜਿਹੜਾ ਅਕਲਾਂ ਤੇ ਝਾੜੂ ਵੱਜਿਆ ਉਹ ਸਾਡੇ ਰੋਜ਼ਗਾਰਾਂ ਤੇ, ਸਾਡੇ ਪੰਜਾਬੀ ਯੂਥ ਤੇ, ਉਹਨਾਂ ਤੇ ਵੱਜਣਾ।
ਜਦੋਂ ਸਰਕਾਰ ਬਣਾਣੀ ਸੀ ਉਦੋਂ ਕਹਿੰਦੇ ਸੀ ਹਰਾ ਪੈਨ ਚੱਲੇਗਾ, ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਸਾਰੇ ਮੁਲਾਜ਼ਮ ਪੱਕੇ ਕਰਾਂਗੇ। ਅੱਜ ਮੈਨੂੰ ਸਰਕਾਰ ਇਹ ਦੱਸੇ ਕਿ ਇਹਨਾਂ ਨੇ ਕਿੰਨੇ ਕੱਚੇ ਮੁਲਾਜ਼ਮ ਪੱਕੇ ਕੀਤੇ ਨੇ। ਮੈਂ ਚੈਲੰਜ ਨਾਲ ਕਹਿੰਦਾ, ਇੱਕ ਵੀ ਪੱਕਾ ਮੁਲਾਜ਼ਮ ਹੱਥ ਖੜਾ ਕਰਕੇ ਪੂਰੇ ਪੰਜਾਬ ਦੇ ਵਿੱਚੋਂ ਕਹਿ ਦੇ ਕਿ ਇਸ ਸਰਕਾਰ ਨੇ ਤਿੰਨਾਂ ਸਾਲਾਂ ਦੇ ਵਿੱਚ ਸਾਨੂੰ ਪੱਕਾ ਕੀਤਾ।
ਹਾਂਜੀ, ਇੱਥੇ ਖੜੇ ਸਾਰੇ ਪ੍ਰਸ਼ਾਸਨ ਨੂੰ ਤੇ ਬੀਟੀ ਸਾਹਿਬਾਨਾਂ ਨੂੰ ਤੇ ਮੀਡੀਆ ਥਰੂ ਮੈਂ ਇਹ ਦੱਸਣਾ ਚਾਹੁੰਦੀ ਆ ਕਿ ਇਸ ਸਰਕਾਰ ਨੂੰ ਸ਼ਾਇਦ ਪੈਸਿਆਂ ਦੀ ਕੋਈ ਘਾਟ, ਜਿਵੇਂ ਕਿ ਸਰ ਦੱਸ ਕੇ ਗਏ ਨੇ, ਹਰੇ ਪੈਨ ਲਈ ਨਹੀਂ ਹੋਣਾ, ਹਰਾ ਪੈਨ ਕਿ ਸਰ ਜਿਹੜਾ ਜਿਹੜਾ ਪਬਲਿਕ ਦੇ ਪੱਖ ਵਿੱਚ ਚੱਲ ਸਕੇ।
ਹਾਂਜੀ,
ਸ਼ਾਇਦ ਇਹਨਾਂ ਕੋਲੇ ਹਜੇ ਇਹਨਾਂ ਦੇ ਖਜ਼ਾਨੇ ਦੇ ਵਿੱਚ ਇੰਨੇ ਪੈਸੇ ਨਹੀਂ ਹੈਗੇ। ਸੋ ਅਸੀਂ ਹੁਣ ਸਾਰੇ ਹੀ ਅਮਾਮ ਤੋਂ ਜਿਹੜੀ ਆ ਉਹ ਭੀਖ ਮੰਗ ਕੇ ਦਸ ਦਸ ਰੁਪਏ ਇਕੱਠੇ ਕਰਕੇ ਐਮਐਲਏ ਸਾਹਿਬ ਨੂੰ ਜਿਹੜੀ ਉਹ ਭੀਖ ਦੇ ਰੂਪ ਵਿੱਚ ਦੇ ਜਾਂਗੇ। ਸ਼ਾਇਦ ਇਹਨਾਂ ਦੇ ਖਰਚੇ ਪੂਰੇ ਹੋਣ 'ਚ ਕੋਈ ਪੰਜਾਬ ਦੇ ਖਜ਼ਾਨੇ 'ਚੋਂ ਕਮੀ ਰਹਿ ਗਈ ਹੋਊਗੀ, ਜਿਹੜੀ ਅਸੀਂ ਉਹਨਾਂ ਤੱਕ ਜਿਹੜਾ ਉਹ ਪ੍ਰੋਸੈਸ ਕਰਨ ਜਾ ਰਹੇ ਹਾਂ। ਅਸੀਂ ਸਾਰੇ ਜਾਣੇ ਭੀਖ ਮੰਗਣ ਜਾ ਰਹੇ ਹਾਂ ਕਿਉਂਕਿ ਸਾਡੇ ਕੋਲੇ ਭੀਖ ਮੰਗਣ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਰਿਹਾ।
ਕੀ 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 ਕਾਹਦੇ ਲਈ ਮੰਗ ਰਹੇ ਹੋ ਜੀ ਭੀਖ?
ਇਹ ਭੀਖ ਇਸ ਲਈ ਮੰਗ ਰਹੇ ਜੀ, ਦੇਖੋ ਤਿੰਨ ਸਾਲ ਹੋ ਗਏ ਜਦੋਂ ਇਹ ਸਰਕਾਰ ਆਈ ਸੀ, ਇਹ ਇਹ ਕਹਿ ਕੇ ਸੱਤਾ ਦੇ ਵਿੱਚ ਆਈ ਸੀ ਕਿ ਜੀ ਅਸੀਂ ਜਿਹੜਾ ਹੈਗਾ ਵੀ ਤੁਹਾਡੇ ਆਊਟਸੋਰਸਿੰਗ ਭਰਤੀ ਬੰਦ ਕਰਾਂਗੇ, ਤੁਹਾਨੂੰ ਪੂਰੀਆਂ ਤਨਖਾਹਾਂ ਜਿਹੜੀਆਂ ਬਣਦੀਆਂ ਤਨਖਾਹਾਂ ਉਹ ਦੇਵਾਂਗੇ। ਪਰ ਅੱਜ ਇਸ ਟਾਈਮ ਇਹ ਜਿਹੜੀ ਸਰਕਾਰ ਹੈ, ਤਿੰਨ ਸਾਲ ਲੰਘ ਗਏ, ਮੀਟਿੰਗ ਤੇ ਮੀਟਿੰਗ, ਹਰ ਰੋਜ਼ਾਨਾ ਨਵਾਂ ਲਾਰਾ। ਸਾਨੂੰ ਤਿੰਨ ਸਾਲ ਹੋ ਗਏ ਇਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਨੂੰ। ਅਸੀਂ ਇਹਨਾਂ ਇਹ ਸਰਕਾਰ ਨੇ ਸਾਡੀ ਇੱਕ ਨਹੀਂ ਸੁਣੀ। ਅਸੀਂ ਪਹਿਲਾਂ ਵਾਲੀਆਂ ਸਰਕਾਰਾਂ ਤਾਂ ਨਖੱਤੀਆਂ ਕਹਿੰਦੇ ਹੀ ਸੀ, ਇਹ ਆਪ ਕਹਿੰਦੇ ਸੀ ਜਗ੍ਹਾ ਜਗ੍ਹਾ ਦੇ ਉੱਪਰ ਆ ਕੇ। ਸਾਡਾ ਨੌਂ ਮਹੀਨੇ ਧਰਨਾ ਪਹਿਲਾਂ ਪਟਿਆਲੇ ਚੱਲਿਆ, ਪਰ ਬੜੀ ਆਸ ਨਾਲ ਅਸੀਂ ਇਹ ਆਮ ਘਰਾਂ ਦੀ ਸਰਕਾਰ ਸੀ ਜਿਹੜੀ ਉਹ ਚੁਣੀ। ਪਰ ਅੱਜ ਤਿੰਨ ਸਾਲ ਲੰਘਣ ਤੋਂ ਬਾਅਦ ਵੀ ਜਦੋਂ ਇਹ ਸਾਡੀ ਸਰਕਾਰ ਸਾਡਾ ਕੁਝ ਨਹੀਂ ਸੁਣ ਰਹੀ, ਪਰ ਆਪਦੇ ਇਹਨਾਂ ਦੇ ਸਾਰੇ ਪਰਸਨਲ ਖਰਚੇ ਹੋ ਰਹੇ ਨੇ, ਵਿਆਹ ਹੋ ਰਹੇ ਨੇ, ਲਗਜ਼ਰੀ ਗੱਡੀਆਂ ਆ ਰਹੀਆਂ। ਸੋ ਹੁਣ ਇਹਨਾਂ ਦਾ ਮੁਲਾਜ਼ਮਾਂ ਦੇ ਹਿੱਤ ਲਈ ਆ ਕੇ ਐਨਐਸਕਿਊਐਫ ਅਧਿਆਪਕਾਂ ਦੇ ਲਈ ਇਹਨਾਂ ਕੋਲੇ ਤਨਖਾਹ ਨਹੀਂ ਹੈ ਪੂਰੇ ਸਕੇਲ ਦੀ ਦੇਣ ਨੂੰ, ਤਾਂ ਅਸੀਂ ਜਿਹੜਾ ਇਸ ਦੇ ਵਿੱਚ ਭੀਖ ਮੰਗਾਂਗੇ ਤੇ ਇਹ ਜਿਹੜੇ ਹੈਗੇ ਆ ਐਮਐਲਏ ਸਾਹਿਬ ਇਹਨਾਂ ਨੂੰ ਭੇਂਟ ਕਰਕੇ ਜਾਵਾਂਗੇ।
ਚੋਣਾਂ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਨੇ ਇੱਕ ਚੈਨਲ ਤੇ ਕਿਹਾ ਸੀ ਕਿ ਇੰਨੇ ਕਰੋੜ ਇੱਥੋਂ ਲੈ ਆਉਣਾ, ਇੰਨੇ ਕਰੋੜ ਇੱਥੋਂ ਲੈ ਆਉਣਾ, ਫਿਰ ਉਹ ਕਿੱਧਰ ਗਿਆ ਪੈਸਾ ਜਿਹੜਾ ਸਾਰਾ ਇਕੱਠਾ ਕਰਨਾ ਸੀਗਾ?
ਉਹ ਤਾਂ ਜੀ ਦੇਖੋ ਵਿਆਹਾਂ ਤੇ ਲੱਗ ਗਿਆ ਜੀ, ਇਹਨਾਂ ਦੇ ਤੇ ਟ੍ਰਿਪਸ ਤੇ ਲੱਗ ਗਏ ਜੀ ਜਿਹੜੇ ਇਹਨਾਂ ਨੇ ਲਗਾਤਾਰ ਕੀਤੇ ਐ ਇਹਨਾਂ ਨੇ, ਕਿਉਂਕਿ ਪਹਿਲਾਂ ਤਾਂ ਸਾਰਿਆਂ ਨੇ ਵਿਆਹ ਕੀਤੇ, ਫਿਰ ਮੰਗਣੇ, ਲੋਹੜੀਆਂ, ਸਭ ਕੁਝ ਕੀਤੇ ਐ।
ਆਸਟ੍ਰੇਲੀਆ ਦੀ ਟ੍ਰਿਪ ਤੇ ਲੱਗ ਗਏ ਜਿਹੜੇ ਭਗਵੰਤ।
ਹੋ ਸਕਦਾ ਵੀ ਉਹ ਪੈਸਾ ਆਇਆ ਜ਼ਰੂਰ ਹੋਊਗਾ, ਉਹ ਉਧਰ ਲੱਗ ਗਿਆ। ਪਰ ਹਜੇ ਵੀ ਜੇ ਇਹਨਾਂ ਕੋਲੇ ਪੈਸੇ ਦੀ ਕਮੀ ਹੈ ਤਾਂ ਅਸੀਂ ਭੀਖ ਮੰਗਣ ਚਲੇ ਜਾਂਦੇ ਆ, ਤਾਂ ਉੱਥੋਂ ਭੀਖ ਮੰਗ ਕੇ ਇਹਨਾਂ ਨੂੰ ਜਿਹੜੇ ਇਹ ਜਿੰਨੇ ਪੈਸੇ ਸਾਡੇ ਤੋਂ ਇਕੱਠੇ ਹੋਣਗੇ ਅਸੀਂ ਇਹਨਾਂ ਨੂੰ ਦੇ ਦੇਵਾਂਗੇ। ਹੋ ਸਕਦਾ ਇਹਨਾਂ ਦੀ ਜਿਹੜੀ ਭੁੱਖ ਹੈ ਉਹ ਪੂਰੀ ਹੋ ਜਾਵੇ, ਤਾਂ ਇਹ ਪੰਜਾਬ ਬਾਰੇ ਕੁਝ ਸੋਚ ਲੈਣ।
ਲੁਧਿਆਣਾ ਲੁਧਿਆਣਾ ਪਹੁੰਚੇ ਹੋ, ਲੁਧਿਆਣੇ ਦੇ ਵਿੱਚ ਚੋਣਾਂ ਵੀ ਨੇ, ਲੁਧਿਆਣੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮਤਲਬ ਇਹਦਾ ਲਗਾਤਾਰ ਸਾਰਾ ਪ੍ਰਚਾਰ ਕਰ ਰਹੇ ਆ, ਮੰਤਰੀ, ਐਮਐਲਏ, ਮੁੱਖ ਮੰਤਰੀ ਕੇਜਰੀਵਾਲ ਵੀ ਇੱਥੇ ਹੀ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਇਹ ਇਹਨਾਂ ਦਾ ਤਾਂ ਕੰਮ ਹੀ ਹੈ, ਇਹਨਾਂ ਨੂੰ ਪੰਜਾਬ ਦੇ ਪੈਸੇ ਦੀ ਕੋਈ ਪਰਵਾਹ ਨਹੀਂ। ਇਹ ਪਹਿਲਾਂ ਐਮਪੀ ਸੀ ਜੀ, ਹੁਣ ਇਹਨਾਂ ਨੂੰ ਮੰਤਰੀ ਦਾ ਪਦ ਦਾ ਲਾਲਚ ਦੇ ਕੇ ਇਹਨਾਂ ਨੂੰ ਐਮਐਲਏ ਦੀ ਸੀਟ ਤੋਂ ਜਿਹੜਾ ਉਹ ਖੜਾ ਕਰਤਾ। ਪਹਿਲਾਂ ਤਾਂ ਇਹੀ ਸੰਕੇਤ ਆਉਂਦਾ ਕਿ ਸਾਡੇ ਪੰਜਾਬ ਦਾ ਪੈਸਾ ਦੇਖੋ ਕਿਸ ਤਰ੍ਹਾਂ ਬਰਬਾਦ ਕੀਤਾ ਜਾ ਰਿਹਾ। ਮੇਰੀ ਤਾਂ ਲੁਧਿਆਣਾ ਵਾਸੀਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ, ਜਿਹੜੀ ਤਿੰਨ ਸਾਲ ਪਹਿਲਾਂ ਸਾਰੀ ਆਵਾਮ ਪੰਜਾਬ ਨੇ ਗਲਤੀ ਕਰਤੀ, ਹੁਣ ਤੁਹਾਡੇ ਕੋਲੇ ਇੱਕ ਮੌਕਾ ਹੋਰ ਹੈ, ਐਟ ਲੀਸਟ ਇਹਨਾਂ ਨੂੰ ਧੜਕ ਇੱਕ ਧੱਕਾ ਦੇਣ ਦੇ ਮਾਰੇ ਤੁਸੀਂ ਆਪ ਦਾ ਬਟਨ ਭੁੱਲ ਕੇ ਵੀ ਨਾ ਦਬਾ ਦਿਓ, ਝਾੜੂ ਦਾ ਬਟਨ, ਇਹਨੂੰ ਕੋਈ ਵੋਟ ਨਾ ਪਾਇਓ। ਤੁਹਾਨੂੰ ਤਿੰਨ ਸਾਲ ਦੀ ਤੁਸੀਂ ਦੇਖ ਚੁੱਕੇ ਹੋ ਕਿ ਕੀ ਹਾਲਾਤ ਜਿਹੜੇ ਆ ਇਹਨਾਂ ਲੋਕਾਂ ਨੇ ਪੰਜਾਬ ਦੇ ਬਣਾ ਦਿੱਤੇ ਨੇ। ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਧਰਨੇ ਤੇ ਕਿਸੇ ਨੂੰ ਵੀ ਨਹੀਂ ਬੈਠਣ ਦੇਵਾਂਗੇ, ਅਸੀਂ ਸੜਕਾਂ ਤੇ ਆ, ਅਸੀਂ ਧਰਨਿਆਂ ਤੇ ਆ। ਮੇਰਾ ਤਾਂ ਲੁਧਿਆਣੇ ਦੇ ਇੱਕ ਇੱਕ ਵਾਸੀ ਨੂੰ ਇਹ ਬੇਨਤੀ ਹੈ, ਕਦੇ ਭੁੱਲ ਕੇ ਵੀ ਦੁਬਾਰਾ ਇਹਨਾਂ ਦੇ ਝਾਂਸੇ 'ਚ ਨਾ ਆ ਜਾਇਓ। ਇਹਨਾਂ ਨੂੰ ਹੁਣੇ ਤੋਂ ਹੀ ਦੋ ਹਜ਼ਾਰ ਸਤਾਈ ਤੱਕ ਝੋਲਾ ਝੋਲਾ ਦਿਖਣ ਲੱਗ ਜੇ ਵੀ ਸਾਡੀ ਕੁਰਸੀ ਨੂੰ ਖਿੱਚ ਪੈ ਗਈ। ਕੀ ਹੈ ਹਿਲਦੀ ਕੁਰਸੀ 'ਚ ਜਾਂਦਾ ਜਾਂਦਾ ਭਗਵੰਤ ਮਾਨ ਕਿਸ ਕਿਸੇ ਚੱਜ ਦੇ ਕੰਮਾਂ ਤੇ ਦੋ ਚਾਰ ਤੇ ਹਰਾ ਪੈਨ ਚਲਾ ਜਾਵੇ, ਨਹੀਂ ਤਾਂ ਇਹਨਾਂ ਨੇ ਜਿਹੜੇ ਇਹ ਦੋ ਸਾਲਾਂ ਦੇ ਵਿੱਚ ਸਾਡਾ ਉਹ ਹਾਲ ਪੰਜਾਬ ਦਾ ਕਰ ਜਾਣਾ। ਇਹ ਤਾਂ ਪਹਿਲਾਂ ਕਹਿੰਦੇ ਸੀ ਜੀ ਵੀ ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ ਸਰਕਾਰਾਂ ਹਾਲ ਬੁਰਾ ਕਰ ਗਈਆਂ ਪੰਜਾਬ ਦਾ। ਹੋ ਸਕਦਾ ਉਹਨਾਂ ਸਰਕਾਰਾਂ ਨੂੰ ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ ਲੱਗੇ ਹੁਣ ਸਾਡੇ ਪੰਜਾਬ ਦਾ ਬੁਰਾ ਹਾਲ।
ਕਰਜ਼ਾ ਸਰਕਾਰ ਲਗਾਤਾਰ ਲੈ ਰਹੀ ਹੈ, ਹੁਣ ਵੀ ਹਜ਼ਾਰ ਕਰੋੜ ਦਾ ਲੈ ਕੇ ਹਟਿਆ ਪਿਛਲੇ ਦਿਨ। ਕੀ ਲੱਗਦਾ ਫਿਰ ਉਹ ਪੈਸਾ ਕਰਜ਼ਾ ਲੈ ਰਹੇ ਆ, ਕਰਜ਼ਾ ਹੋਰ ਚੜਾਤਾ, ਕਹਿੰਦੇ ਕਿ ਇੰਨੇ ਸਾਲਾਂ ਵਿੱਚ ਜਿਹੜਾ ਜਿਹੜਾ ਹੁਣ ਚੜਾਤਾ, ਫਿਰ ਉਹ ਪੈਸਾ ਜਾ ਕਿੱਧਰ ਰਿਹਾ?
ਉਹ ਡੈਫੀਨੇਟਲੀ ਦਿੱਲੀ। ਹੁਣ ਤੁਸੀਂ ਦੇਖ ਹੀ ਰਹੇ ਹੋ ਕਿ ਇਹਨਾਂ ਨੇ ਦਿੱਲੀ ਵਾਲਿਆਂ ਦੇ ਹਾਰੇ ਐਮਐਲਏ ਨੂੰ ਇੱਥੇ ਸੱਦ ਕੇ ਅਹੁਦੇ ਦਿੱਤੇ ਆ, ਚੇਅਰਮੈਨੀਆਂ ਦਿੱਤੀਆਂ, ਜਿਹੜੇ ਝੰਡੀਆਂ ਚੱਕ ਚੱਕ ਇਹਨਾਂ ਦੇ ਪਿੱਛੇ ਫਿਰਦੇ ਸੀ। ਤੁਸੀਂ ਖੁਦ ਦੇਖ ਰਹੇ ਹੋ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਵਾਇਰਲ ਹੋ ਰਹੀਆਂ ਇਹਨਾਂ ਦੇ ਹੀ ਐਮਐਲਏਜ਼, ਇਹਨਾਂ ਦੇ ਹੀ ਚੇਅਰਮੈਨਸ ਦੀਆਂ ਜਿਹੜੀਆਂ ਇੰਟਰਵਿਊਜ਼ ਨੇ ਕਿ ਜਿਨ੍ਹਾਂ ਨੂੰ ਇਹਨਾਂ ਨੇ ਅਹੁਦਿਆਂ ਤੋਂ ਹਟਾ ਕੇ, ਇਹ ਸਰਕਾਰ ਟੋਟਲ ਦਿੱਲੀ ਤੋਂ ਚੱਲ ਰਹੀ ਹੈ। ਇਹ ਦਿੱਲੀ ਪੱਖੀ ਸਰਕਾਰ ਹੈ, ਇਹ ਸਾਡੇ ਪੰਜਾਬ ਪੱਖੀ ਸਰਕਾਰ ਨਹੀਂ ਹੈ। ਮੈਂ ਉਹੀ ਤੁਹਾਨੂੰ ਗੱਲ ਕਰਨੀ ਚਾਹੁੰਦੀ ਹਾਂ, ਜਿਹੜੇ ਜਿਹੜੀਆਂ ਸਰਕਾਰਾਂ ਨੂੰ ਮਾੜਾ ਕਹਿੰਦੇ ਸੀ ਇਹ, ਉਹਨਾਂ ਨੂੰ ਪੰਦਰਾਂ ਪੰਦਰਾਂ ਸਾਲ ਲੱਗੇ ਪੰਜਾਬ ਦਾ ਬੁਰਾ ਹਾਲ ਕਰਨ 'ਚ, ਇਹਨਾਂ ਨੇ ਤਿੰਨ ਸਾਲਾਂ 'ਚ ਕਰਤਾ।
ਇਹ ਬੜੀ ਰੈਪਿਡ ਸਰਕਾਰ ਹੈ ਜੀ, ਬੜੀ ਪੱਕੀ ਸਰਕਾਰ ਹੈ।
ਤਿੰਨ ਲੱਖ
ਕਹਿੰਦੇ ਸੀ ਅਸੀਂ ਕਿਸੇ ਦਾ ਸਾਡੇ ਨਸ਼ਾ ਤਸਕਰ ਬੰਦ ਹੋ ਜਾਣਗੇ, ਸਾਡੇ ਨਸ਼ੇ ਬੰਦ ਹੋ ਜਾਣਗੇ, ਸਾਡੇ
ਇਹ ਤਾਂ ਕਹਿ ਰਹੇ ਆ ਕਿ ਹੋ ਵੀ ਗਿਆ, ਕੇਜਰੀਵਾਲ ਦਾ ਬਿਆਨ ਆਉਂਦਾ, ਕਹਿੰਦੇ ਨੜਿਨਵੇਂ ਪਰਸੈਂਟ ਖਤਮ ਹੋ ਗਿਆ ਨਸ਼ਾ ਪੰਜਾਬ 'ਚ, ਹੋ ਗਿਆ ਖਤਮ।
ਕਿੱਥੇ ਹੋ ਗਿਆ ਜੀ? ਕੂਲਿਪ ਤਾਂ ਉਹਨਾਂ ਦੀ ਐਡਵਰਟਾਈਜ਼ਮੈਂਟ ਤਾਂ ਐਡੀ ਐਡੀਆਂ ਬੋਰਡ ਆ। ਰਾਜਪੁਰੇ ਜਾ ਕੇ ਤੁਸੀਂ ਫਾਊਂਟੇਨ ਚੌਂਕ ਤੇ ਦੇਖੋ, ਕੂਲਿਪ ਦੀ ਕਿੱਡੀ ਐਡ ਲੱਗੀ ਹੈ, ਦਾਰੂਆਂ ਦੀ ਐਡੀ ਐਡ ਲੱਗੀ ਆ। ਆ ਕਿ ਉਹ ਪੈਸਾ ਇਹ ਆਪ ਹੀ ਇਹਨਾਂ ਨੂੰ ਆਪ ਨੂੰ ਨਹੀਂ ਖਾਦੇ ਪੀਤਿਆਂ ਨੂੰ, ਮੈਂ ਕਿਸੇ ਮੰਤਰੀ ਨੂੰ ਇੱਥੇ ਪਰਸਨਲੀ ਉਹ ਨਹੀਂ ਕਰੂੰਗੀ, ਪਰ ਇਹਨਾਂ ਨੂੰ ਆਪ ਨੂੰ ਨਹੀਂ ਪਤਾ ਹੁੰਦਾ ਸੀ ਵੀ ਅਸੀਂ ਖਾ ਪੀ ਕੇ ਕੀ ਉੱਥੇ ਲੋਕ ਸਭਾ 'ਚ ਬੋਲ ਦਿੰਦੇ ਆ। ਸ਼ਾਇਦ ਇਹਨਾਂ ਨੂੰ ਤਾਂ ਹੀ ਸੁੱਤੇ ਪਏ ਆ, ਇਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ, ਇਹ ਆਪ ਹੀ ਨਸ਼ੇ ਖਾ ਖਾ ਕੇ ਪਹਿਲਾਂ ਤਾਂ ਲੋਕ ਸਭਾ ਰਾਜ ਸਭਾ 'ਚ ਪਹੁੰਚਦੇ ਆ, ਲੋਕਾਂ 'ਚ ਵਾਅਦੇ ਕਰ ਜਾਂਦੇ ਆ, ਫਿਰ ਜਦੋਂ ਨਸ਼ਾ ਉਤਰ ਜਾਂਦਾ ਫਿਰ ਇਹ ਭੁੱਲ ਜਾਂਦੇ ਆ। ਰਹੀ ਗੱਲ ਇਹਨਾਂ ਦੇ ਹਜ਼ਾਰ ਕਰੋੜ ਦੇ।
ਅੱਡੇ ਅੱਡੇ ਸ਼ਿਫਟ ਹੋ ਗਏ ਸਰ, ਨਸ਼ਾ ਚੇਂਜ, ਨਸ਼ਾ ਖਤਮ ਨਹੀਂ ਹੋਇਆ। ਉਹ ਜਿੱਥੋਂ ਪਹਿਲਾਂ ਮਿਲਦਾ ਸੀ ਉਹਦੀ ਥਾਂ ਤੇ ਉਹਦੀ ਜਗ੍ਹਾ ਬਦਲ ਗਈ ਹੈ, ਪਰ ਨਸ਼ਾ ਖਤਮ ਨਹੀਂ ਹੋਇਆ ਹੈਗਾ। ਦੂਜੀ ਗੱਲ, ਇਹ ਜਿਹੜੀ ਸਰਕਾਰ ਹੈ, ਜਿਹੜਾ ਤੁਸੀਂ ਕਹਿੰਦੇ ਹੋ ਕਿ ਪੈਸੇ ਖਾ ਗਈ, ਪੈਸੇ ਖਾ ਗਈ, ਇਹ ਸਰਕਾਰ ਤੁਸੀਂ ਦੇਖੋ ਪੈਸੇ ਖਾ ਗਈ। ਇਹਨੇ ਆਪਣਾ ਚੋਣ ਨਿਸ਼ਾਨ ਹੈ ਜਿਹੜਾ ਉਹ ਇਸੇ ਕਰਕੇ ਚੁਣਿਆ ਸੀ ਝਾੜੂ। ਕਹਿੰਦੇ ਝਾੜੂ ਕਹਿੰਦੇ ਸੀ ਗੰਦਗੀ ਦੀ ਸਫਾਈ ਕਰਨ ਲਈ ਹੈ, ਪਰ ਇਹਨਾਂ ਨੇ ਚੋਣ ਨਿਸ਼ਾਨ ਝਾੜੂ ਇਸ ਕਰਕੇ ਚੁਣਿਆ ਕਿ ਜਿਹੜਾ ਪੁਰਾਣੀਆਂ ਸਰਕਾਰਾਂ ਕੋਈ ਪੈਸਾ ਛੱਡ ਗਈਆਂ, ਉਹ ਅਸੀਂ ਝਾੜੂ ਨਾਲ ਇਕੱਠਾ ਕਰ ਲਈਏ। ਉਹ ਝਾੜੂ ਨਾਲ ਇਕੱਠਾ ਕਰਕੇ ਇਹਨਾਂ ਨੇ ਆਪਣੇ ਜਿਹੜੇ ਝੋਲੇ ਭਰ ਰਹੇ।
ਰਹਿੰਦਾ ਖੁੰਦਾ ਸਰ ਕੀ ਹੋਇਆ? ਜਿਹੜੇ ਝੋਲੇ, ਚਲੋ ਝਾੜੂ ਮਾਰਤਾ ਇਹਨਾਂ ਨੇ, ਲੋਕਾਂ ਦੀਆਂ ਰੀਝਾਂ ਤੇ ਝਾੜੂ ਮਾਰਿਆ ਇਹਨਾਂ ਨੇ, ਸਾਡੇ ਨਾਲ ਕੀਤੇ ਹੋਏ ਵਾਅਦਿਆਂ ਤੇ ਝਾੜੂ ਮਾਰਿਆ।
ਚੋਣਾਂ ਵੇਲੇ ਤੁਸੀਂ ਵੀ ਚੱਕਿਆ ਹੋਣਾ ਝਾੜੂ ਜਦੋਂ ਇਹ ਜਿੱਤੇ ਆ।
ਸਰ ਅਸੀਂ ਕੋਈ ਉਸੇ ਦਾ ਉਸ ਟਾਈਮ ਜਿਹੜਾ ਸੀ ਇਹਨਾਂ ਦੀਆਂ ਗੱਲਾਂ ਚ ਆ ਕੇ ਸਾਡੀ ਅਕਲਾਂ ਤੇ ਝਾੜੂ ਵੱਜਾ ਸੀ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਉਹ ਜਿਹੜਾ ਅਕਲਾਂ ਤੇ ਝਾੜੂ ਵੱਜਿਆ ਉਹ ਸਾਡੇ ਰੋਜ਼ਗਾਰਾਂ ਤੇ, ਸਾਡੇ ਪੰਜਾਬੀ ਯੂਥ ਤੇ, ਉਹਨਾਂ ਤੇ ਵੱਜਣਾ।
ਹੂੰ ਚਰਚਾਵਾਂ ਇਹ ਵੀ ਨੇ ਕਿ ਜੇਕਰ ਸੰਜੀਵ ਅਰੋੜਾ ਐਮਐਲਏ ਬਣਦੇ ਆ ਤਾਂ ਕੇਜਰੀਵਾਲ ਨੂੰ ਜਿਹੜਾ ਰਾਜ ਸਭਾ ਭੇਜਿਆ ਜਾ ਸਕਦਾ, ਉਹਨੂੰ ਕਿਵੇਂ ਦੇਖਦੇ ਹੋ ਕਿ ਬਾਹਰਲਾ ਬੰਦਾ ਜਿਹੜਾ ਹਾਰਿਆ ਹੋਇਆ ਇੱਕ ਐਮਐਲਏ ਪੰਜਾਬ ਦੇ ਵੱਲੋਂ ਭੇਜਿਆ ਜਾਵੇ?
ਸਰ ਇਹ ਸਾਡੀ ਜਿਹੜੀ ਸਰਕਾਰ ਹੈ ਨਾ, ਕਹਿੰਦੀ ਸੀ ਅਸੀਂ ਭਗਤ ਸਿੰਘ ਦੇ ਬੜੇ ਵੱਡੇ ਚੇਲੇ ਆ, ਅਸੀਂ ਅਸੀਂ ਐਵੇਂ ਕਰਾਂਗੇ, ਅਸੀਂ ਕ੍ਰਾਂਤੀ ਲਿਆ ਦਾਂਗੇ। ਇਹਨਾਂ ਦਾ ਤਾਂ ਪਤਾ ਨਹੀਂ, ਪਰ ਇਹ ਜਿਹੜੇ ਹਿਸਾਬ ਨਾਲ ਚੱਲੀ ਜਾਂਦੇ ਆ, ਮੈਨੂੰ ਲੱਗਦਾ ਇਹ ਭਗਤ ਸਿੰਘ ਜੀ ਦੇ ਤਾਂ ਲੱਗਦੇ ਨਹੀਂ ਸਾਨੂੰ ਚੇਲੇ ਕਿਸੇ ਵੱਲੋਂ ਵੀ। ਇਹ ਜਿਹੜੇ ਹੁਣ ਸਾਡੇ ਵੱਲੋਂ ਹਾਰੇ ਹੋਏ ਲੋਕਾਂ ਵੱਲੋਂ ਹਰਾਏ ਹੋਏ ਨੂੰ ਉੱਤੇ ਲੈ ਕੇ ਜਾ ਰਹੇ ਆ। ਭਗਵੰਤ ਮਾਨ ਜੀ, ਹਲੇ ਵੀ ਟਾਈਮ ਨਾਲ ਜਾਗ ਜਾਓ। ਜੇ ਤੁਸੀਂ ਉਹਨਾਂ ਨੂੰ ਲੈ ਕੇ ਰਹਿਣਾ ਕੱਖ ਉੱਤੇ ਤੁਹਾਡਾ ਵੀ ਨਹੀਂ, ਸਾਡਾ ਤਾਂ ਰਿਹਾ ਨਹੀਂ ਰਹਿਣਾ, ਤੁਹਾਡਾ ਵੀ ਕੱਖ ਨਹੀਂ। ਪਰ ਅਸੀਂ ਇੱਕ ਤੁਹਾਨੂੰ ਦਰਖਾਸਤ ਕਰਦੇ ਹਾਂ, ਜਿਨ੍ਹਾਂ ਨੂੰ ਪਹਿਲਾਂ ਹੀ ਨਕਾਰਿਆ ਗਿਆ ਉਹਨਾਂ ਨੂੰ ਹੋਰ ਨਾ ਹੋਰ ਨਾ ਅੱਗੇ ਸਿਰ ਤੇ ਚੜਾਓ, ਤਾਂ ਕਿ ਪੰਜਾਬ ਦੀ ਜਿਹੜੀ ਲੋਕ ਆਵਾਮ ਹੈ ਸਾਡੀ, ਉਹ ਤੁਹਾਨੂੰ ਨਕਾਰ ਦੇ।
ਹੁਣ ਤੁਹਾਨੂੰ ਕੀ ਲੱਗਦਾ ਕਿ ਕੇ- ਕੇਜਰੀਵਾਲ ਮੁੱਖ ਮੰਤਰੀ ਹੈ ਜਾਂ ਭਗਵੰਤ ਮਾਨ ਮੁੱਖ ਮੰਤਰੀ ਹੈ ਪੰਜਾਬ ਦਾ, ਜਿਹੜਾ ਕੋਈ ਚੱਲ ਰਿਹਾ ਇੱਥੇ?
ਸਰ ਭਗਵੰਤ ਮਾਨ ਜੀ ਤਾਂ ਕਠਪੁਤਲੀ ਨੇ, ਅਸਲੀ ਪਤਾ ਜਿਹੜੇ ਬਾਦਸ਼ਾਹ ਜਾਂ ਮੰਤਰੀ ਕਹਿ ਦੋ ਵਿਦਆਊਟ ਪੋਰਟਫੋਲੀਓ, ਉਹ ਕੇਜਰੀਵਾਲ ਸਾਹਿਬ ਹੀ ਨੇ।
ਦੋ ਹਜ਼ਾਰ ਪੰਦਰਾਂ ਦੇ ਵਿੱਚ, ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਸੈਂਟਰ ਗੌਰਮੈਂਟ ਨੇ ਐਨ ਐਸ ਕਿਊ ਐਫ ਸਕੀਮ ਸ਼ੁਰੂ ਕੀਤੀ ਸੀ ਪੂਰੇ ਭਾਰਤ ਦੇ ਵਿੱਚ, ਜੋ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਵੀ ਲਾਗੂ ਹੋਈ। ਇਹਨਾਂ ਨੇ ਕੀ ਕੀਤਾ ਕਿ ਪ੍ਰਾਈਵੇਟ ਕੰਪਨੀਆਂ ਦੇ ਥਰੂ ਭਰਤੀ ਕੀਤੀ, ਪ੍ਰਾਈਵੇਟ ਕੰਪਨੀਆਂ ਦੇ ਥਰੂ ਤਨਖਾਹਾਂ ਆਉਂਦੀਆਂ ਨੇ ਮੁਲਾਜ਼ਮਾਂ ਦੀਆਂ। ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਮੁਲਾਜ਼ਮ ਪੰਦਰਾਂ ਹਜ਼ਾਰ ਤੇ ਲੱਗੇ ਸੀ, ਦਸ ਸਾਲ ਹੋ ਗਏ, ਦੋ ਹਜ਼ਾਰ ਪੱਚੀ ਦੇ ਵਿੱਚ ਵੀ ਮੁਲਾਜ਼ਮਾਂ ਦੀ ਤਨਖਾਹ ਪੰਦਰਾਂ ਹਜ਼ਾਰ ਆ। ਪੰਜ ਪਰਸੈਂਟ ਇਨਕਰੀਮੈਂਟ ਕਹਿ ਕੇ ਉਹ ਵੀ ਟਾਈਮ ਤੇ ਨਹੀਂ ਮਿਲਦਾ, ਮੈਡੀਕਲ ਛੁੱਟੀ ਕੋਈ ਨਹੀਂ। ਜਦੋਂ ਸਰਕਾਰ ਬਣਾਣੀ ਸੀ ਉਦੋਂ ਕਹਿੰਦੇ ਸੀ ਹਰਾ ਪੈਨ ਚੱਲੇਗਾ, ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਸਾਰੇ ਮੁਲਾਜ਼ਮ ਪੱਕੇ ਕਰਾਂਗੇ, ਪੰਜਾਬ 'ਚ ਕੋਈ ਕੱਚਾ ਮੁਲਾਜ਼ਮ ਨਹੀਂ ਰਹਿਣ ਦਿਆਂਗੇ, ਪੰਜਾਬ 'ਚ ਆਪਾਂ ਇੱਦਾਂ ਕਰ ਦਿਆਂਗੇ, ਪੰਜਾਬ 'ਚ ਕੋਈ ਬਾਹਰ ਨਹੀਂ ਜਾਏਗਾ। ਅੱਜ ਮੈਨੂੰ ਸਰਕਾਰ ਇਹ ਦੱਸੇ ਕਿ ਇਹਨਾਂ ਨੇ ਕਿੰਨੇ ਕੱਚੇ ਮੁਲਾਜ਼ਮ ਪੱਕੇ ਕੀਤੇ ਨੇ। ਮੈਂ ਚੈਲੰਜ ਨਾਲ ਕਹਿੰਦਾ, ਇੱਕ ਵੀ ਪੱਕਾ ਮੁਲਾਜ਼ਮ ਹੱਥ ਖੜਾ ਕਰਕੇ ਪੂਰੇ ਪੰਜਾਬ ਦੇ ਵਿੱਚੋਂ ਕਹਿ ਦੇ ਕਿ ਇਸ ਸਰਕਾਰ ਨੇ ਤਿੰਨਾਂ ਸਾਲਾਂ ਦੇ ਵਿੱਚ ਸਾਨੂੰ ਪੱਕਾ ਕੀਤਾ, ਤੇ ਸਾਡੀ ਯੂਨੀਅਨ ਕਦੀ ਧਰਨੇ ਤੇ ਨਹੀਂ ਆਏਗੀ। ਕਦ
ਪਰ ਬੋਰਡਾਂ ਉੱਤੇ ਤਾਂ ਹਜ਼ਾਰਾਂ ਜਿਹੜੇ ਲਿਖੇ ਹੋਏ ਨੇ ਕਿ ਇੰਨੇ ਪੱਕੇ ਕਰਤੇ, ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਬੋਰਡ ਤਾਂ ਬੜੇ ਲੱਗੇ।
ਬਾਊ ਜੀ, ਬਾਊ ਜੀ ਗੱਲ ਇਹ ਹੈ ਕਿ ਪੰਜਾਬ ਦਾ ਸਾਰਾ ਖਜ਼ਾਨਾ, ਪੰਜਾਬ ਦਾ ਸਾਰਾ ਖਜ਼ਾਨਾ ਤਿੰਨ ਲੱਖ ਪਚੱਤਰ ਹਜ਼ਾਰ ਕਰੋੜ ਦਾ ਕਰਜ਼ਾ ਇਹਨਾਂ ਨੇ ਚੜ੍ਹਾਤਾ ਪੰਜਾਬ ਦੇ ਸਿਰ ਤੇ। ਜਦੋਂ ਕਾਂਗਰਸ ਛੱਡ ਕੇ ਗਈ ਸੀ ਦੋ ਲੱਖ ਪਚੱਤਰ ਹਜ਼ਾਰ ਸੀ। ਤਿੰਨਾਂ ਸਾਲਾਂ ਦੇ ਵਿੱਚ ਇਹਨਾਂ ਨੇ ਇੱਕ ਲੱਖ ਪਚੱਤਰ ਹਜ਼ਾਰ ਕਰੋੜ ਦਾ ਕਰਜ਼ਾ ਲੈ ਕੇ ਐਡਵਰਟਾਈਜ਼ਮੈਂਟ ਤੇ ਖਰਚ ਕਰ ਦਿੱਤਾ, ਬੋਰਡਾਂ ਦੇ ਉੱਪਰ ਖਰਚ ਕਰ ਦਿੱਤਾ, ਆਟੋਆਂ ਦੇ ਉੱਪਰ ਮਸ਼ਹੂਰੀ, ਚੈਨਲਾਂ ਦੇ ਮਸ਼ਹੂਰੀ, ਰੋਡਾਂ ਦੇ ਮਸ਼ਹੂਰੀ। ਕਿੱਥੋਂ ਚੱਲੇ ਸੀ? ਇੱਕ ਵੀ ਬੋਰਡ ਇਹਨਾਂ ਦੀ ਮਸ਼ਹੂਰੀ ਤੋਂ ਖਾਲੀ ਨਹੀਂ ਆਇਆ ਲੁਧਿਆਣੇ ਤੱਕ ਕਿ ਇੱਕ ਵੀ ਬੋਰਡ ਇਹਨਾਂ ਦੀ ਮਸ਼ਹੂਰੀ ਤੋਂ ਖਾਲੀ ਆਪਾਂ ਦੇਖਿਆ ਹੋਏ। ਇਹਨਾਂ ਨੇ ਸਾਰਾ ਪੈਸਾ ਮਸ਼ਹੂਰੀਆਂ ਤੇ, ਭੰਗੜੇ ਪਾਉਣ ਤੇ, ਦਿੱਲੀ ਜਾਣ ਤੇ, ਹੈਲੀਕਾਪਟਰ ਯੂਜ਼ ਕਰਨ ਤੇ, ਡਾਂਗਾ ਮਾਰਨ 'ਚ, ਧੱਕੇ ਦੇਣ 'ਚ, ਆਪਣੀ ਅਯਾਸ਼ੀ 'ਚ, ਸ਼ਰਾਬਾਂ ਪੀਣ 'ਚ, ਵਿਧਾਨ ਸਭਾ ਦਾ ਸੈਸ਼ਨ ਫਾਲਤੂ ਜਿਹਦੇ ਵਿੱਚ ਕੋਈ ਡਿਸੀਜਨ ਹੀ ਨਹੀਂ ਹੈਗਾ। ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਆਪਾਂ ਤੁਹਾਡੀਆਂ ਅੱਖਾਂ ਤੋਂ ਕੀ ਲੈਣਾ ਹੈਗਾ? ਤੁਸੀਂ ਪੰਜਾਬ ਦੇ ਹੱਕ ਦੀ ਗੱਲ ਕਰੋ, ਤੁਸੀਂ ਪੰਜਾਬ ਦੇ ਮੁੱਦੇ ਦੀ ਗੱਲ ਕਰੋ, ਤੁਸੀਂ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਗੱਲ ਕਰੋ ਵਿਧਾਨ ਸਭਾ 'ਚ। ਆਪਾਂ ਤੁਹਾਡੀ ਅੱਖਾਂ ਤੋਂ ਕੀ ਲੈਣਾ? ਤੁਸੀਂ ਅੱਖਾਂ ਘਰ ਪਾਓ ਚਾਹੇ ਵਿਧਾਨ ਸਭਾ 'ਚ ਪਾਓ, ਪਰ ਪੰਜਾਬ ਦੀ ਜਿਹੜਾ ਵਿਧਾਨ ਸਭਾ 'ਚ ਪੈਸਾ ਖਰਚ ਹੋ ਰਿਹਾ ਇੱਕ ਸੈਸ਼ਨ 'ਚ, ਕਮ ਸੇ ਕਮ ਉਹ ਤੇ ਖਰਚ ਨਹੀਂ ਨਾ ਕਰੋ। ਉਹ ਤੇ ਇੱਕ ਇੱਕ ਪੈਸਾ ਲੋਕਾਂ ਦੇ ਹੱਕ 'ਚ ਲੱਗਣਾ ਚਾਹੀਦਾ, ਲੋਕਾਂ ਦੀ ਆਵਾਜ਼ ਸੁਣੀ ਜਾਣੀ ਚਾਹੀਦੀ ਹੈ ਵਿਧਾਨ ਸਭਾ 'ਚ। ਆਪਾਂ ਕੀ ਲੈਣਾ ਤੁਹਾਡੀ ਕਾਮੇਡੀਅਨ ਕੋਲੋਂ? ਤੁਸੀਂ ਬੰਬੇ ਜਾ ਕੇ ਪੈਸੇ ਕਮਾਓ। ਥੋੜ੍ਹੇ ਦਿਨ ਪਹਿਲੇ ਭਗਵੰਤ ਮਾਨ ਜੀ ਕਹਿੰਦੇ ਆ ਕਿਸੇ ਸਟੇਜ ਤੋਂ ਕਿ ਮੈਂ ਤੇ ਕਾਮੇਡੀਅਨ ਆ, ਮੈਨੂੰ ਤੁਸੀਂ ਸੀ ਐਮ ਤੋਂ ਲਾਹ ਵੀ ਦੋਗੇ, ਮੈਂ ਬੰਬੇ ਜਾ ਕੇ ਪੈਸੇ ਕਮਾ ਲਾਂਗਾ। ਉਹ ਤੈਨੂੰ ਬੰਬੇ ਪੈਸੇ ਕਮਾਉਣ ਜੋਗੇ ਥੋੜ੍ਹੀ ਲੋਕਾਂ ਨੇ ਵੋਟਾਂ ਪਾਈਆਂ ਸੀ। ਜਦੋਂ ਤੁਸੀਂ ਵੋਟਾਂ ਪਾਉਣ ਆਏ ਸੀ, ਮੰਗਣ ਆਏ ਸੀ, ਉਦੋਂ ਕਹਿੰਦੇ ਸੀ ਆਪਾਂ ਹਰਾ ਪੈਨ ਚਲਾ ਦਿਆਂਗੇ, ਆਪਾਂ ਇੱਦਾਂ ਕਰ ਦਿਆਂਗੇ, ਆਪਾਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦਿਆਂਗੇ, ਆਪਾਂ ਗੋਰੇ ਇੱਥੇ ਆਣਗੇ ਕੰਮ ਕਰਨ। ਅੱਜ ਵੀ ਕੱਚੇ ਮੁਲਾਜ਼ਮ ਬੈਠੇ ਨੇ, ਪਰ ਕੋਈ ਗੋਰਾ ਨਹੀਂ ਮਿਲਿਆ ਸਾਨੂੰ।
ਗੋਰਾ ਮਿਲਿਆ? ਗੋਰਾ ਮਿਲਿਆ ਕੋਈ ਇੱਥੇ?
ਆਪਾਂ ਰੋਜ਼ ਘੁੰਮਦੇ ਹਾਂ, ਕੋਈ ਗੋਰਾ ਨਹੀਂ ਲੱਭਿਆ ਸਾਨੂੰ ਕੰਮ ਕਰਦਾ ਪੰਜਾਬ 'ਚ।
ਆ ਸਾਡਾ ਸਾਡਾ ਗੋਰਾਪਣ ਇਹਨਾਂ ਨੇ ਖਾਲੀ ਕਰਤਾ ਜੀ।
ਇੱਕ ਮਿੰਟ ਸਰ, ਦੇਖੋ ਜੀ,
ਚੰਗੇ ਭਲੇ ਰੰਗ ਸੀਗੇ, ਗੋਰੇ ਅਸੀਂ ਸੀ, ਸਾਨੂੰ ਹੀ ਕਾਲਾ ਕਰਤਾ ਇਹਨਾਂ ਨੇ। ਤੇ ਰਹੀ ਗੱਲ ਹਜ਼ਾਰ ਰੁਪਏ ਦੀ।
ਉਦੋਂ ਕਹਿੰਦੇ ਉਦੋਂ ਉਦੋਂ ਕਹਿੰਦੇ ਸੀ ਕੋਈ ਧਰਨਾ ਨਹੀਂ ਲੱਗੇਗਾ, ਰੋਜ਼ ਧਰਨੇ ਲੱਗ ਰਹੇ ਨੇ, ਰੋਜ਼ ਮੁਲਾਜ਼ਮ ਆ ਰਹੇ ਨੇ, ਕਦੀ ਰੋਡਵੇਜ਼ ਦੇ ਮੁਲਾਜ਼ਮ ਆ ਰਹੇ ਨੇ ਭਰਾ, ਕਦੀ ਇਰੀਗੇਸ਼ਨ ਦੇ ਆ ਰਹੇ ਨੇ, ਕਦੀ ਮਾਸਟਰ ਆ ਰਹੇ ਨੇ। ਅੱਜ ਤੱਕ ਧਰਨੇ ਤੋਂ ਸਿਵਾ ਸਿਹਤ ਮੰਤਰਾਲੇ ਵਾਲੇ ਮੁਲਾਜ਼ਮ ਆ ਰਹੇ ਨੇ। ਅੱਜ ਤੱਕ ਤਿੰਨਾਂ ਸਾਲਾਂ ਤੋਂ ਸਿਵਾ ਮੈਨੂੰ ਇੱਕ ਵੀ ਕੋਈ ਐਸਾ ਕੰਮ ਗਿਣਾ ਦੇ ਭਗਵੰਤ ਮਾਨ ਦੀ ਸਰਕਾਰ ਜਿਹੜੇ ਮੁਲਾਜ਼ਮਾਂ ਦੇ ਹੱਕ ਵਿੱਚ ਨੇ ਕੋਈ ਫੈਸਲਾ ਲਿਆ ਜਾਂ ਕੋਈ ਮੁਲਾਜ਼ਮ ਇਹਨੇ ਪੱਕਾ ਕੀਤਾ ਆ ਪੂਰੇ ਪੰਜਾਬ ਦੇ ਵਿੱਚ। ਚੈਲੰਜ ਹੈ ਇਸ ਸਰਕਾਰ ਨੂੰ ਸਾਡੀ ਯੂਨੀਅਨ ਦਾ, ਇੱਕ ਵੀ ਮੁਲਾਜ਼ਮ ਪੂਰੇ ਸਰਕਾਰ ਪੰਜਾਬ ਦੇ ਵਿੱਚ ਦਿਖਾ ਦੇ ਸਾਨੂੰ ਜਿਹੜਾ ਇਹਨੇ ਰੈਗੂਲਰ ਕੀਤਾ, ਜਿਹੜਾ ਇਹਨੇ ਡਿਪਾਰਟਮੈਂਟ 'ਚ ਕੀਤਾ। ਕੁਛ ਨਹੀਂ ਕੀਤਾ ਇਹਨਾਂ ਨੇ ਤਿੰਨਾਂ ਸਾਲਾਂ 'ਚ। ਗੱਪਾਂ ਮਾਰੀਆਂ ਨੇ, ਚੁਟਕਲੇ ਸੁਣਾਏ ਵਿਧਾਨ ਸਭਾ 'ਚ ਜਾ ਕੇ, ਸਟੇਜਾਂ ਦੇ ਚੁਟਕਲੇ ਸੁਣਾਏ, ਪਿੰਡਾਂ 'ਚ ਚੁਟਕਲੇ ਸੁਣਾਏ। ਹੁਣ ਤੁਹਾਡੇ ਚੁਟਕਲੇ 'ਚ ਆਪਾਂ ਆਉਣਾ ਨਹੀਂ, ਨਾ ਤੁਹਾਡੇ ਚੁਟਕਲੇ ਸੁਣਨੇ ਆ, ਨਾ ਤੁਹਾਡੀਆਂ ਗੱਪਾਂ ਸੁਣਨੀਆਂ। ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਦਿਖਾ ਦਿਆਂਗੇ ਕਿ ਮਾਸਟਰਾਂ ਦੀ, ਮੁਲਾਜ਼ਮਾਂ ਦੀ ਪਾਵਰ ਕੀ ਹੈ। ਜੇ ਤੁਸੀਂ ਹੁਣ ਸਾਡੀ ਆਵਾਜ਼ ਨਹੀਂ ਸੁਣਦੇ, ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਤੁਹਾਡੀ ਆਵਾਜ਼ ਨਹੀਂ ਸੁਣਾਂਗੇ।
ਤੇ ਮੁੱਖ ਮੰਤਰੀ ਤਾਂ ਕਹਿੰਦੇ ਆ ਮੈਂ ਖੁਦ ਮਾਸਟਰ ਦਾ ਮੁੰਡਾ, ਦੁੱਖ ਦਰਦ ਮੈਨੂੰ ਸਭ ਤੋਂ ਵੱਧ ਪਤਾ, ਕਿਉਂਕਿ ਮੈਂ ਪਲਿਆ ਉਹਨਾਂ ਦੇ ਰਾਹੀਂ ਹੈ, ਉਹ ਮੇਰੇ ਪਿਤਾ ਸੀ ਜਿਹੜੇ ਮਾਸਟਰ ਸੀਗੇ ਉਹ ਵੀ।
ਦੇਖੋ ਜੀ, ਕਹਿ ਕੇ ਆਇਆ ਸੀ ਮੈਂ ਮਾਸਟਰ ਦਾ ਮੁੰਡਾ, ਕਹਿ ਕੇ ਆਇਆ ਸੀ ਮੈਂ ਸਾਈਕਲ ਤੇ ਜਾਂਦਾ, ਕਹਿ ਕੇ ਆਇਆ ਸੀ ਮੈਨੂੰ ਸਕੂਲੋਂ ਕੁੱਟ ਪੈਂਦੀ ਆ, ਕਹਿ ਕੇ ਆਇਆ ਸੀ ਮੈਨੂੰ ਸਰਕਾਰੀ ਸਕੂਲਾਂ ਦੇ ਹਾਲਾਤ ਪਤਾ, ਕਹਿ ਕੇ ਆਇਆ ਸੀ ਮੈਂ ਮਾਸਟਰਾਂ ਦਾ ਦਰਦ ਸਮਝਦਾ। ਅੱਜ ਕਿੱਥੇ ਗਏ ਉਹ ਹਾਲਾਤ? ਅੱਜ ਕਿੱਥੇ ਗਿਆ ਉਹ ਦਰਦ? ਅੱਜ ਕਿੱਥੇ ਗਏ ਤੁਹਾਡੇ ਮੁਲਾਜ਼ਮ? ਅੱਜ ਟੈਂਕੀਆਂ ਤੋਂ ਫੜ ਫੜ ਕੇ ਥੱਲੇ ਲਾਂਦੇ ਸੀ, ਆ ਜਾ ਮੇਰੀ ਭੈਣ ਥੱਲੇ ਰੱਖੜੀ ਬਣਾ ਲਈ ਆ, ਆਂਦੀ ਪਹਿਲੀ ਕੈਬਨਿਟ 'ਚ ਤੇਰਾ ਫੈਸਲਾ ਕਰਾਂਗੇ। ਕਈ ਕੈਬਨਿਟਾਂ ਲੰਘ ਗਈਆਂ, ਕਈ ਵਿਧਾਨ ਸਭਾ ਸੈਸ਼ਨ ਲੰਘ ਗਏ, ਸਭ ਕੁਝ ਹੋ ਗਿਆ, ਪਰ ਇਹਨਾਂ ਦਾ ਨਾ ਹਰਾ ਪੈਨ ਚੱਲਿਆ, ਨਾ ਇਹਨਾਂ ਨੇ ਕੋਈ ਮੁਲਾਜ਼ਮ ਪੱਕਾ ਕੀਤਾ ਤੇ ਨਾ ਇਹਨਾਂ ਨੇ ਕਰਨਾ। ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਸਾਨੂੰ ਸੜਕਾਂ ਤੇ ਰੋਲ ਰਹੇ ਹੋ, ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਦਿਖਾ ਦਿਆਂਗੇ ਕਿ ਪੰਜਾਬੀ ਕੀ ਨੇ। ਜੇ ਅਸੀਂ ਸਰਕਾਰ ਬਣਾਉਣਾ ਜਾਣਦੇ ਹਾਂ, ਆਪਾਂ ਸਰਕਾਰ ਨੂੰ ਥੱਲੇ ਵੀ ਸੁੱਟ ਲਾਂਗੇ ਜੇ ਸਾਡੇ ਹੱਕ 'ਚ ਫੈਸਲਾ ਨਹੀਂ ਆਇਆ। ਐਨ ਐਸ ਕਿਊ ਐਫ ਯੂਨੀਅਨ ਜਿੰਦਾਬਾਦ, ਜਿੰਦਾਬਾਦ।
ਜੀ ਬਾਈ ਜੀ, ਇਹ ਤਾਂ ਕਹਿੰਦੇ ਸੀ ਕਿ ਪਿੰਡਾਂ ਵਿੱਚ ਸਾਡੇ ਮੰਤਰੀ ਲੀਡਰ ਆਇਆ ਕਰਨਗੇ, ਗੱਲਬਾਤ ਕਰਿਆ ਕਰਨਗੇ, ਪਰ ਤੁਸੀਂ ਦਰਵਾਜ਼ੇ ਤੇ ਬੈਠੇ ਹੋ ਸਵੇਰ ਦੇ, ਗੱਲਬਾਤ ਕਰਨ ਆਇਆ ਕੋਈ ਬਾਹਰ?
ਸਵੇਰੇ ਅੱਠ ਵਜੇ ਤੇ ਅਸੀਂ ਦਰਵਾਜ਼ੇ ਤੇ ਖੜੇ ਹਾਂ ਜੀ, ਲਗਭਗ ਗਿਆਰਾਂ ਵਜੇ ਦਾ ਸਮਾਂ ਹੋ ਗਿਆ। ਮੰਤਰੀ ਸਾਹਿਬ ਪਤਾ ਨਹੀਂ ਸੁੱਤੇ ਪਏ ਨੇ ਅਜੇ ਤੱਕ, ਜਾਂ ਸਾਡੀ ਆਵਾਜ਼ ਹੀ ਉਹਨਾਂ ਕੰਨਾਂ ਤੱਕ ਨਹੀਂ ਪਹੁੰਚੀ, ਜਾਂ ਇਹਨਾਂ ਦੀ ਜਿਹੜੀ ਆਵਾਜ਼ ਆ ਉਹ ਦਿੱਲੀੋਂ ਆਵੇਗੀ ਕਿ ਬਾਹਰ ਬੰਦੇ ਬੈਠੇ ਨੇ ਤੇ ਇਹਨਾਂ ਦੀ ਗੱਲਾਂ ਸੁਣੀਆਂ ਜਾਵੇ। ਮੈਂ ਦੂਸਰੀ ਗੱਲ, ਮੁੱਖ ਮੰਤਰੀ ਜੀ ਦਾ ਬੈਨਰ ਹੈ, ਇਹ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਕਿਹਾ ਸੀਗਾ ਕਿ ਜਦੋਂ ਵੀ ਕੱਚਾ ਮੁਲਾਜ਼ਮ ਜਾਂ ਠੇਕੇਦਾਰੀ ਸਿਸਟਮ ਹੈ ਇਹ ਉਹ ਅਸੀਂ ਖਤਮ ਕਰਾਂਗੇ। ਵਿਧਾਨ ਸਭਾ ਦੇ ਵਿੱਚ ਬੋਲੇ ਹੋਏ ਅੱਖਰ ਤੁਹਾਨੂੰ ਵੀ ਪਤਾ ਉਹਦਾ ਮੁੱਲ ਕੀ ਹੁੰਦਾ।
ਜੀ
ਜੇ ਵਿਧਾਨ ਸਭਾ ਦੇ ਵਿੱਚ ਝੂਠ ਤੁਸੀਂ ਬੋਲੋਗੇ ਤਾਂ ਉਹਦਾ ਕੀ ਅਸਰ ਹੁੰਦਾ ਸਭ ਨੂੰ ਹੀ ਪਤਾ ਹੈਗਾ,
ਮੈਂ ਕਹਿੰਦਾ ਜਿਹੜੀ ਗੱਲ ਮੁੱਖ ਮੰਤਰੀ ਕਹਿ ਦੇਵੇ ਉਹ ਪੱਕੀ ਹੁੰਦੀ ਹੈ।
ਪੱਕੀ ਹੁੰਦੀ ਹੈ। ਪਰ ਇਸ ਜਿਹੜੀ ਸਰਕਾਰ ਤੋਂ ਪਤਾ ਨਹੀਂ ਲੱਗ ਰਿਹਾ ਕਿ ਸਰਕਾਰ ਚਲਾ ਕੌਣ ਰਿਹਾ ਹੈਗਾ। ਜੇ ਕਿਸੇ ਮੰਤਰੀ ਕੋ ਜਾਂਦਾ ਉਹ ਦੂਸਰੇ ਮੰਤਰੀ ਤੋਂ ਭੇਜ ਦਿੰਦਾ, ਠੀਕ ਹੈ, ਤਾਂ ਉਹਨਾਂ ਨੂੰ ਇਹੀ ਨਹੀਂ ਪਤਾ ਕਿ ਅਸਲ ਮਾਇਨੇ ਦੇ ਵਿੱਚ ਸਰਕਾਰ ਚਲਾ ਕੌਣ ਰਿਹਾ। ਹੁਣ ਤੇ ਸਾਨੂੰ ਮੁਲਾਜ਼ਮਾਂ ਨੂੰ ਤੇ ਇਹ ਗੱਲ ਹੋ ਗਈ ਹੈ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀਗਾ ਕਿ ਸਾਡੀ ਸਰਕਾਰ ਆਉਣ ਤੇ ਕਿਸੇ ਨੂੰ ਵੀ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਸੜਕਾਂ ਮੱਲਣ ਦੀ ਲੋੜ ਨਹੀਂ ਪੈਣੀ, ਅੱਜ ਪੂਰਾ ਪੰਜਾਬ ਸੜਕਾਂ ਤੇ ਬੈਠਾ ਪਿਆ। ਅਸੀਂ ਇੱਕ ਗੱਲ ਹੋਰ ਕਹਿਣਾ ਚਾਹੁੰਦੇ ਨੇ ਕਿ ਅਸੀਂ ਕੋਈ ਇੱਦਾਂ ਦੀ ਮੰਗ ਨਹੀਂ ਮੰਨ ਰਹੇ ਕਿ ਜਿਹੜੀ ਪੂਰੀ ਨਹੀਂ ਕੀਤੀ ਜਾ ਸਕਦੀ। ਨਾਲ ਦਾ ਸੂਬਾ ਇਹਨਾਂ ਦਾ ਸਹੁਰੇ ਸਾਹਿਬ, ਮੈਂ ਸਿੱਧਾ ਵਾਲਾ ਵੀ ਕਿਹਾ ਸੀਗਾ, ਇਹਨਾਂ ਦਾ ਸਹੁਰੇ ਜਿਹੜੇ ਹੈਗੇ ਨੇ ਉਹ ਹਰਿਆਣੇ ਦੇ ਵਿੱਚ ਨੇ, ਹਰਿਆਣੇ ਦੇ ਵਿੱਚ ਵੀ ਐਨ ਐਸ ਕਿਊ ਸਾਥੀ ਬੈਠੇ ਨੇ, ਉਹਨਾਂ ਦੀ ਤਨਖਾਹ ਪੈਂਤੀ ਛੱਤੀ ਹਜ਼ਾਰ ਰੁਪਏ ਨੇ ਤੇ ਪੰਜਾਬ ਦੇ ਵਿੱਚ ਪੰਦਰਾਂ ਸੋਲਾਂ ਹਜ਼ਾਰ ਨੇ। ਅਸੀਂ ਉਹੀ ਕਹਿੰਦੇ ਆ, ਭਗਵੰਤ ਮਾਨ ਸਰ, ਤੁਸੀਂ ਆਪਣੇ ਸਹੁਰਿਆਂ ਦੀ ਆਵਾਜ਼ ਸੁਣ ਲਵੋ, ਜੋ ਸਾਥੀ ਉੱਥੇ ਤਨਖਾਹ ਲੈਂਦੇ ਨੇ ਉਹੀ ਪੰਜਾਬ ਦੇ ਵਿੱਚ ਪੂਰੀ ਕਰ ਦਿਓ। ਅਸੀਂ ਇਹੀ ਬੇਨਤੀ ਕਰਨ ਆਏ ਹਾਂ। ਸੋ ਜੋ ਤੁਸੀਂ ਵਾਅਦੇ ਕੀਤੇ ਸੀਗੇ ਸਾਡੇ ਨਾਲ ਤਿੰਨ ਸਾਲ ਪਹਿਲਾਂ ਕਿ ਜਿਹੜੀ ਮੇਰੀ ਕੈਬਨਿਟ ਮੀਟਿੰਗ ਹੋਏਗੀ ਪਹਿਲੀ, ਮੈਂ ਹਰਾ ਪੈਨ ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਤੇ ਲਾਵਾਂਗਾ। ਸੋ ਸਾਥੀਆਂ ਨੂੰ ਬੇਨਤੀ ਹੈ ਕਿ ਉਹ ਜਿਹੜਾ ਆਪਣੀ ਵਾਅਦਾ ਸੀਗਾ ਉਹ ਜਲਦ ਪੂਰਾ ਕੀਤਾ ਜਾਵੇ ਜੀ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਭੀਖ ਮੰਗ ਰਹੇ ਨੇ ਜਿਹੜੇ ਅਧਿਆਪਕ ਨੇ, ਉਹ ਭੀਖ ਮੰਗ ਰਹੇ ਆ ਉਹ ਇਸ ਲਈ ਕਿ ਜਿਹੜੀ ਸਰਕਾਰ ਨੂੰ ਆ ਪੈਸੇ ਦਿੱਤੇ ਜਾਣ। ਤਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜੋ
ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਦਰਵਾਜ਼ੇ ਦੇ ਅੱਗੇ ਪੈਸੇ ਇਕੱਠੇ ਕੀਤੇ ਜਾ ਰਹੇ ਆ। ਦਸ ਦਸ ਰੁਪਏ ਇਕੱਠੇ ਕਰਕੇ ਸਰਕਾਰ ਨੂੰ ਦਿੱਤੇ ਜਾਣਗੇ ਤਾਂ ਜੋ ਖਜ਼ਾਨਾ ਆ ਜਿਹੜਾ ਉਹ ਭਰ ਦਈਏ, ਤਾਂ ਜੋ ਸਾਨੂੰ ਸਹੂਲਤਾਂ ਮਿਲ ਸਕਣ। ਤਾਂ ਪੈਸੇ ਲਗਾਤਾਰ ਇਕੱਠੇ ਕਰਦੇ ਆ, ਭੀਖ ਮੰਗੀ ਜਾ ਰਹੀ ਹੈ ਸਰਕਾਰ ਦੇ ਲਈ। ਬਾਈ ਜੀ, ਸਰਕਾਰ ਲਈ ਭੀਖ ਮੰਗ ਰਹੇ ਹੋ?
ਦੇਖੋ ਜੀ, ਗਿਆਰਾਂ ਸਾਲ ਹੋ ਗਏ ਐਨ ਐਸ ਕਿਊ ਐਫ ਨੂੰ, ਸਾਡੇ ਜਿਹੜਾ ਪਰਿਵਾਰ ਹੈਗਾ ਗਿਆਰਾਂ ਸਾਲ ਤੋਂ ਅਸੀਂ ਸੜਕਾਂ ਤੇ ਰੁਲ ਰਹੇ ਪਏ ਆ। ਅੱਜ ਸਾਨੂੰ ਇਹਨਾਂ ਨੇ, ਇਹ ਸਰਕਾਰ ਨੇ ਮਜਬੂਰ ਕਰ ਦਿੱਤਾ, ਇੰਨਾ ਮਜਬੂਰ ਕਰ ਦਿੱਤਾ, ਅਸੀਂ ਸੜਕਾਂ ਤੇ ਬੈਠ ਕੇ ਸੰਜੀਵ ਅਰੋੜਾ ਦੇ ਘਰ ਦੇ ਅੱਗੇ ਭੀਖ ਮੰਗ ਰਹੇ ਆ। ਸਾਡੀ ਜਿਹੜੀਆਂ ਭੈਣਾਂ ਹੈਗੀਆਂ ਅੱਜ ਭੀਖ ਮੰਗਣ ਦੇ ਮਜਬੂਰ ਹੋ ਗਈਆਂ, ਸਾਡੇ ਭਰਾ ਭੀਖ ਮੰਗਣ ਦੇ ਮਜਬੂਰ ਹੋ ਗਏ।
ਇਹ ਸਰਕਾਰ ਨੂੰ ਦੇਣੇ ਆ ਪੈਸੇ?
ਇਹ ਬਿਲਕੁਲ ਜੀ ਬਿਲਕੁਲ, ਇਹ ਇਹ ਅਸੀਂ ਸਾਰਾ ਪੈਸਾ ਇਕੱਠਾ ਕਰਕੇ ਸਾਰਾ ਸਰਕਾਰ ਸੰਜੀਵ ਅਰੋੜਾ ਨੂੰ ਦੇਵਾਂਗੇ। ਉਹ ਪੈਸਾ ਜਿਹੜਾ ਹੈਗਾ ਇਹ ਆਪਣੀ ਇੱਥੇ ਜਿਹੜੀ ਵੀ ਆਪਣੀ ਐਡਵਰਟਾਈਜ਼ਮੈਂਟ ਹੈਗੀ ਆ ਉਹਨਾਂ ਤੇ ਲਾਣਗੇ। ਸਾਨੂੰ ਪਤਾ ਇਹਨਾਂ ਨੇ ਪਹਿਲਾਂ ਵੀ ਪੈਸਾ ਐਡਵਰਟਾਈਜ਼ਮੈਂਟ ਤੇ ਲਾਇਆ, ਹੁਣ ਵੀ ਪੈਸਾ ਐਡਵਰਟਾਈਜ਼ਮੈਂਟ ਤੇ ਲਾਉਂਗੇ।
ਬਿਲਕੁਲ, ਤਾਂ ਲਗਾਤਾਰ ਦੇਖ ਸਕਦੇ ਹੋ ਕਿ ਦਸ ਦਸ ਰੁਪਏ ਇਕੱਠੇ ਕੀਤੇ ਜਾ ਰਹੇ ਆ ਤਾਂ ਜੋ ਸਰਕਾਰ ਨੂੰ ਪੈਸੇ ਦਿੱਤੇ ਜਾ ਸਕਣ, ਕਿਉਂਕਿ ਸਰਕਾਰ ਦੇ ਕੋਲ ਕਹਿੰਦੇ ਕਿ ਕਮੀ ਹੋ ਗਈ ਹੈ ਪੈਸੇ ਦੀ। ਤਾਂ ਦਸ ਦਸ ਰੁਪਏ ਸਾਰਿਆਂ ਤੋਂ, ਤਾਂ ਦੂਜੇ ਪਾਸੋਂ ਜਿਹੜੇ ਇੱਥੇ ਮੁਲਾਜ਼ਮ ਖੜੇ ਆ ਉਹਨਾਂ ਕੋਲੋਂ ਵੀ ਪੈਸੇ ਮੰਗੇ ਜਾ ਰਹੇ ਆ, ਭੀਖ ਮੰਗੀ ਜਾ ਰਹੀ ਹੈ ਤਾਂ ਜੋ ਸਰਕਾਰ ਦਾ ਖਜ਼ਾਨਾ ਭਰਿਆ ਜਾ ਸਕੇ। ਸਰਕਾਰ ਕਹਿੰਦੀ ਹੈ ਕਿ ਸਾਡੇ ਕੋਲੇ ਪੈਸੇ ਦੀ ਕਮੀ ਹੈ, ਤਾਂ ਇਸ ਲਈ ਜਿਹੜੇ ਅਧਿਆਪਕ ਨੇ ਜਿਹੜੇ ਠੇਕੇਦਾਰੀ ਸਿਸਟਮ ਨੂੰ ਮਿਟਾਉਣਾ ਚਾਹੁੰਦੇ ਆ ਉਹ ਲਗਾਤਾਰ ਭੀਖ ਮੰਗ ਰਹੇ ਆ। ਪੁਲਿਸ ਦੇ ਕੋਲੋਂ ਵੀ ਭੀਖ ਮੰਗੀ ਜਾ ਰਹੀ ਹੈ ਤਾਂ ਜੋ ਸਰਕਾਰ ਨੂੰ ਪੈਸੇ ਦਿੱਤੇ ਜਾਣ ਤੇ ਸਰਕਾਰ ਹੈ ਜਿਹੜੀ ਉਹ ਆਪਣੇ ਕੰਮ ਕਰ ਸਕੇ, ਕਿਉਂਕਿ ਸਰਕਾਰ, ਇਹਨਾਂ ਦਾ ਕਹਿਣਾ ਕਿ ਸਰਕਾਰ ਕੋਲੇ ਪੈਸੇ ਦੀ ਕਮੀ ਲੱਗਦੀ ਹੈ, ਇਸ ਲਈ ਉਹ ਪੈਸੇ ਮੰਗ ਕੇ ਸਾਰੇ ਸੰਜੀਵ ਅਰੋੜਾ ਨੂੰ ਦੇ ਕੇ ਆਉਣਗੇ ਤੇ ਐਡਵਰਟਾਈਜ਼ਮੈਂਟ ਕਰ ਸਕਣ, ਆਪਣਾ ਢਿੱਡ ਭਰ ਸਕਣ ਤੇ ਨਾਲ ਹੀ ਜਿਹੜੇ ਆਪਣੀਆਂ ਐਸ਼ੋ ਆਰਾਮ ਦੀ ਜ਼ਿੰਦਗੀ ਆ ਉਹ ਜੀ ਸਕਣ। ਇਹਨਾਂ ਦਾ ਕਹਿਣਾ ਕਿ ਸਭ ਲਈ ਅਸੀਂ ਪੈਸੇ ਆ ਜਿਹੜੇ ਉਹ ਇਕੱਠੇ ਕਰਕੇ ਦੇ ਰਹੇ ਹਾਂ।
ਪੈਸੇ ਅਸੀਂ ਹੁਣ ਦੇਖੋ ਪੈਸੇ ਇਕੱਠੇ ਕਰਕੇ ਸੰਜੀਵ ਅਰੋੜਾ ਸਾਹਿਬ ਨੂੰ ਦੇ ਰਹੇ ਹਾਂ ਵੀ ਤੁਸੀਂ ਸਾਨੂੰ ਹਫਤਾ ਹੋ ਗਿਆ, ਸਾਨੂੰ ਇੱਕ ਹਫਤੇ ਤੋਂ ਆਪਾਂ ਇਹਨਾਂ ਦੇ ਪੀਏ ਨਾਲ ਇਹਨਾਂ ਦੇ ਪੀਏ ਨਾਲ ਸੰਪਰਕ ਕਰ ਰਹੇ ਸੀ ਵੀ ਸਾਨੂੰ ਮੀਟਿੰਗਾਂ ਦਵਾਓ, ਸਾਡੀ ਮੀਟਿੰਗ ਕਰਵਾਓ, ਪਰ ਇਹਨਾਂ ਨੇ ਸਾਡਾ ਕੋਈ ਹੱਲ ਨਹੀਂ ਕੀਤਾ ਗਿਆ। ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਅੱਜ ਸਾਨੂੰ ਭੀਖ ਮੰਗਣ ਤੋਂ ਮਜਬੂਰ ਕਰਤਾ। ਪ੍ਰਸ਼ਾਸਨ ਸਾਨੂੰ ਤੰਗ ਕਰ ਰਿਹਾ। ਦੇਖੋ ਕੈਮਰਾ ਘੁਮਾ ਕੇ ਦੇਖੋ, ਪ੍ਰਸ਼ਾਸਨ ਹੁਣ ਭੀਖ ਮੰਗਣ ਤੋਂ ਵੀ ਮਨਾ ਕਰ ਰਿਹਾ ਜੀ। ਭੀਖ ਮੰਗ ਕੇ ਸੰਜੀਵ ਅਰੋੜਾ ਦੇ ਗੇਟ ਅੱਗੇ ਸਿੱਟਾਂਗੇ ਵੀ ਆਹ ਚੱਕ ਜੀ, ਜਿੰਨੇ ਤੁਹਾਨੂੰ ਪੈਸੇ ਚਾਹੀਦੇ ਆ ਆਪਣੇ ਇਲੈਕਸ਼ਨਾਂ ਤੇ ਲਾ ਲਓ, ਪਰ ਸਾਡਾ ਕੰਮ ਕਰਵਾਓ। ਇਹ ਅਸੀਂ ਪੈਸਾ ਇਕੱਠਾ ਕਰਕੇ ਦੇ ਰਹੇ ਹਾਂ।
ਬਿਲਕੁਲ, ਤਾਂ ਗੱਲਬਾਤ ਕੀਤੀ ਤਮਾਮ ਇਹਨਾਂ ਦੀ ਜਿਹੜੀ ਯੂਨੀਅਨ ਦੇ ਆਗੂਆਂ ਦੇ ਨਾਲ, ਉਹਨਾਂ ਦਾ ਕਹਿਣਾ ਕਿ ਪੈਸਾ ਇਕੱਠਾ ਕਰਕੇ ਅਸੀਂ ਸਰਕਾਰ ਨੂੰ ਦੇਵਾਂਗੇ, ਸੰਜੀਵ ਅਰੋੜਾ ਨੂੰ ਦੇਵਾਂਗੇ ਤਾਂ ਜੋ ਸਾਡੇ ਜਿਹੜੇ ਕੰਮ ਹੈ ਉਹ ਕਰ ਸਕਣ ਤੇ ਆਪਣੇ ਜਿਹੜੇ ਖਰਚੇ ਹੈ ਉਹ ਇਹਨਾਂ ਦੇ ਸੌਖੇ ਤਰੀਕੇ ਨਾਲ ਹੋ ਸਕਣ, ਕਿਉਂਕਿ ਪੈਸੇ ਦੀ ਕਮੀ ਹੈ। ਤਾਂ ਲਗਾਤਾਰ ਤਸਵੀਰਾਂ ਨੇ ਸੰਜੀਵ ਅਰੋੜਾ ਦੇ ਘਰ ਦੇ ਬਿਲਕੁਲ ਅੱਗੇ ਪੈਸੇ ਇਕੱਠੇ ਕਰਕੇ ਉਹਨਾਂ ਨੂੰ ਦੇਣ ਜਾਣਗੇ, ਪਰ ਅੰਦਰ ਜਾਣ ਦੀ ਜਿਹੜੀ ਆਗਿਆ ਇਹਨਾਂ ਨੂੰ ਨਹੀਂ ਮਿਲ ਰਹੀ, ਕਿਉਂਕਿ ਜਿਹੜਾ ਭਾਰੀ ਫੋਰਸ ਹੈ ਉਹ ਤਾਇਨਾਤ ਆ। ਤਾਂ ਤਸਵੀਰਾਂ ਹੋਰ ਦਿਖਾਉਂਦੇ ਰਹਾਂਗੇ ਲੁਧਿਆਣਾ ਤੋਂ, ਦੇਖਦੇ ਰਹੋ ਲੋਕ ਲੋਕ ਆਵਾਜ਼ ਟੀਵੀ। ਧੰਨਵਾਦ।